ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦੇ ਨਿਸ਼ਾਨ ਨਹੀਂ ਦੂਰ ਨਾ ਨਜ਼ਦੀਕ ਹੈ। ਕੋਲੇ ਹੋ ਕੇ ਸੜ ਗਈਆਂ, ਬੁੱਢੀਆਂ ਹੋ ਮਰ ਗਈਆਂ, ਬੱਕਰੀਆਂ ਚਰ ਗਈਆਂ, ਬਚਨ ਇਹ ਠੀਕ ਹੈ। ਮੈਂ ਹਰੀ ਭਰੀ ਸਤਿਕਾਰਯੋਗ sultanpurlodhi ਵਿੱਚ ਵਰਾ ਹੋਇਆ ਮੈਨੂੰ ਪੰਜ ਸੌ ਤੋਂ ਵਧੀਕ ਹੈ। ਗੁਰੂ ਨਾਨਕ ਦੀ ਸੰਗਤ ਦਾ ਫਲ ਇਹ ਖਾਲਸਾ ਜੀ, ਦੇਵ ਦਾ ਉਗਾਹੀ ਪੱਤ ਪੱਤ ਮੇਰਾ ਠੀਕ ਹੈ। ਵੀ ਮੇਰਾ ਪੱਤਾ ਪੱਤਾ ਉਗਾਹੀ ਭਰ ਰਿਹਾ ਵੀ ਅੱਜ ਮੈਂ ਠੀਕ ਠਾਕ ਤੇ ਹਰੀ ਭਰੀ ਆਂ, ਮੈਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਛੋਹ ਪ੍ਰਾਪਤ ਹੋ ਗਈ। ਤੇ ਜਗਤ ਗੁਰੂ ਬਾਬਾ ਜੀ ਦੀ ਛੋਹ ਇੱਕ ਦਾਤਣ ਨੂੰ ਹੋ ਜਾਵੇ ਤੇ ਉਹ ਬੇਰ ਸਾਹਿਬ ਬਣ ਜਾਂਦੀ ਆ। ਤੇ ਬੇਰੀ ਕਹਿੰਦੀ ਮੇਰੇ ਨਾਂ ਤੇ ਗੁਰੂ ਕੇ ਪੰਥ ਨੇ, ਗੁਰੂ ਕੀਆਂ ਸੰਗਤਾਂ ਨੇ ਗੁਰੂ ਕੇ ਦਰਬਾਰ ਦਾ ਨਾਮ ਰੱਖਿਆ ਗੁਰਦੁਆਰਾ ਸ੍ਰੀ ਬੇਰ ਸਾਹਿਬ।
ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਜਿਸ ਦੇ ਨਾਲ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੀ ਸੰਬੰਧ ਹੈ ਤੇ ਬੇਬੇ ਨਾਨਕੀ ਜੀ ਦਾ ਵੀ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਤੇ ਅੱਜ ਤੁਹਾਨੂੰ ਇਤਿਹਾਸ ਦੱਸਾਂਗੇ ਗੁਰਦੁਆਰਾ ਬੇਰ ਸਾਹਿਬ ਦਾ ਤੇ ਇਸ ਬੇਰੀ ਦਾ ਇਤਿਹਾਸ ਸਾਨੂੰ ਦੱਸਣਗੇ ਗੁਰਦੁਆਰਾ ਬੇਰ ਸਾਹਿਬ ਦੇ ਕਥਾਵਾਚਕ ਗਿਆਨੀ ਕਰਨਜੀਤ ਸਿੰਘ ਜੀ। ਸਭ ਤੋਂ ਪਹਿਲਾਂ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਸੰਗਤਾਂ ਦੂਰੋਂ ਦੂਰੋਂ ਆਈਆਂ ਨੇ ਤੇ ਗੁਰਦੁਆਰਾ ਬੇਰ ਸਾਹਿਬ ਦਾ ਜਿਹੜਾ ਬੜਾ ਬੜੀ ਮਹੱਤਤਾ ਹੈ ਇਤਿਹਾਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਾਲ ਲੈ ਕੇ, ਤੇ ਇਸ ਬੇਰੀ ਦੀ ਜਿਹੜੀ ਕੀ ਮਹੱਤਤਾ ਹੈ, ਤੁਸੀਂ ਆਪਣੇ ਮੁਖ ਤੋਂ ਹੀ ਜਿਹੜਾ ਇਹ ਸੰਗਤ ਨੂੰ ਜ਼ਰੂਰ ਦੱਸਿਓ।
ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਕਿਉਂਕਿ ਪਰਮੇਸ਼ਰ ਵਾਹਿਗੁਰੂ ਨੇ ਹੀ ਨਿਰਗੁਣ ਤੋਂ ਸਰਗੁਣ ਰੂਪ ਧਾਰਨ ਕੀਤਾ। ਆਪਾਂ ਬਾਣੀ ਚ ਪੜ੍ਹਦੇ ਹਾਂ, ਨਿਰਗੁਣ ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ ਗੁਰ ਆਪ ਪਰਿਪੂਰਨ ਨਾਰਾਇਣ ਦਾ ਸਰੂਪ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਔਰ ਸਤਿਗੁਰੂ ਜੀ ਨੇ ਪੰਦਰਾਂ ਸੌ ਛੱਬੀ ਬਿਕਰਮੀ ਸੰਮਤ ਕੱਤਕ ਮਹੀਨੇ ਦੀ ਪੂਰਨਮਾਸ਼ੀ ਨੂੰ ਪ੍ਰਕਾਸ਼ ਧਾਰਿਆ। ਪੰਜ ਸੌ ਪਚਵੰਜਾ ਸਾਲਾ ਜਗਤ ਗੁਰੂ ਬਾਬਾ ਜੀ ਦਾ ਪ੍ਰਕਾਸ਼ ਗੁਰਪੁਰਬ ਜੋ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਸਾਰਾ ਹੀ ਪੰਥ ਗੁਰੂ ਕੀਆਂ ਸੰਗਤਾਂ ਸ਼ਰਧਾ ਭਾਵਨਾ ਸਹਿਤ ਮਨਾ ਰਹੀਆਂ ਹਨ। ਜਿਸ ਪਾਵਨ ਬੇਰ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਜਗਤ ਗੁਰੂ ਬਾਬਾ ਜੀ ਹਰ ਰੋਜ਼ ਅੰਮ੍ਰਿਤ ਵੇਲੇ ਜਦੋਂ ਮੋਦੀ ਖਾਨਾ ਕਰਿਆ ਕਰਦੇ ਸੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਮਹਾਰਾਜ ਨੇ ਇੱਥੇ ਆਉਣਾ ਵੇਈ ਨਦੀ ਦੇ ਕੰਢੇ ਤੇ, ਅੰਮ੍ਰਿਤ ਵੇਲੇ ਦਾਤਨ ਕਰਨੀ, ਫਿਰ ਵੇਈ ਨਦੀ ਵਿੱਚ ਇਸ਼ਨਾਨ ਕਰਨਾ। ਇਸ਼ਨਾਨ ਤੋਂ ਬਾਅਦ ਇੱਥੇ ਵੇਈ ਨਦੀ ਦੇ ਕੰਢੇ ਉੱਤੇ ਮਹਾਰਾਜ ਚੌਂਕੜਾ ਲਾ ਕੇ ਬੈਠਿਆ ਕਰਦੇ ਸਨ। ਔਰ ਇਹ ਜਿਹੜਾ ਸਰੋਵਰ ਸਾਹਿਬ ਹੈ ਨਾ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ, ਇਹ ਵੇਈ ਨਦੀ ਉਦੋਂ ਇੱਥੇ ਵਗਿਆ ਕਰਦੀ ਸੀ। ਹੁਣ ਵੇਈ ਨਦੀ ਛੋਟੀ ਆ, ਪਿਛਲੇ ਪਾਸੇ ਵੇਈ ਨਦੀ ਆ, ਪਰ ਜਿਹੜੀ ਪੁਰਾਣੇ ਸਮੇਂ ਤੇ ਪਿਛਲੇ ਪਾਸੇ ਆਪਾਂ ਜਾਈਏ ਇੱਕ ਪੁਰਾਣਾ ਪੁਲ ਵੀ ਆ ਮਹਾਰਾਜ ਦੇ ਸਮੇਂ ਦਾ, ਉੱਥੋਂ ਪਤਾ ਲੱਗਦਾ ਵੀ ਵੇਈ ਨਦੀ ਇੱਥੇ ਵੀ ਵਗਿਆ ਕਰਦੀ ਸੀ। ਇਹ ਜੋ ਮਹਾਰਾਜ ਸਾਹਿਬ ਜੀ ਨੇ ਬੇਰੀ ਦੀ ਦਾਤਨ ਕਰਕੇ ਇੱਥੇ ਗੱਡੀ ਆ ਤੇ ਬੇਰੀ ਦੀ ਦਾਤਨ ਹੀ ਇਹ ਬੇਰ ਸਾਹਿਬ ਦਾ ਰੂਪ ਬਣੀ ਆ। ਭਾਈ ਭਗੀਰਥ ਜੀ ਮਲਸੀਆਂ ਦੇ ਚੌਧਰੀ ਸਨ। ਪਹਿਲਾਂ ਕਾਲੀ ਦੇਵੀ ਦੇ ਉਪਾਸ਼ਕ ਸੀ, ਫਿਰ ਮਹਾਰਾਜ ਸਾਹਿਬ ਜੀ ਦੇ ਸਿੱਖ ਬਣੇ, ਗੁਰੂ ਕੇ ਸ਼ਬਦ ਦੇ ਨਾਲ ਜੁੜੇ, ਸਤਿਗੁਰੂ ਜੀ ਦੀ ਸਿੱਖੀ ਪ੍ਰਾਪਤ ਕੀਤੀ। ਅੰਮ੍ਰਿਤ ਵੇਲੇ ਰੋਜ਼ ਉਹ ਦਾਤਨ ਲੈ ਕੇ ਆਇਆ ਕਰਦੇ ਸੀ। ਇੱਕ ਦਿਨ ਬੇਰੀ ਦੀ ਦਾਤਨ ਲੈ ਕੇ ਆਏ ਤੇ ਮਹਾਰਾਜ ਨੂੰ ਭੇਟ ਕੀਤੀ। ਸਤਿਗੁਰੂ ਜੀ ਨੇ ਇੱਥੇ ਅੰਮ੍ਰਿਤ ਵੇਲੇ ਹਰ ਰੋਜ਼ ਦੀ ਤਰ੍ਹਾਂ ਉਸ ਦਿਨ ਫਿਰ ਬੇਰੀ ਦੀ ਦਾਤਨ ਕਰਕੇ ਤੇ ਮਹਾਰਾਜ ਨੇ ਇੱਥੇ ਕੰਢੇ ਤੇ ਗੱਡ ਦਿੱਤੀ। ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਇਸ ਦਾਤਨ ਦੇ ਬਾਰੇ, ਆਪਣ ਤੇ ਚੱਲ ਨੀਰ ਕੇ ਤੀਰ ਪੈ ਦੰਤਨ ਧਾਵਣ ਆਣ ਕਰੀ, ਗਾੜ ਦਈ ਧਰ ਹੋਤ ਭਇਓ ਤਰ, ਹੈ ਅਬ ਲਉ ਬਰ ਸੋ ਬਦਰੀ। ਕਹਿੰਦੇ ਵੀ ਮਹਾਰਾਜ ਸਾਹਿਬ ਜੀ ਨੇ ਦਾਤਨ ਕਰਕੇ ਧਰਤੀ 'ਚ ਗੱਡ ਦਿੱਤੀ। ਆਪਣ ਤੇ ਚੱਲ ਨੀਰ ਕੇ ਤੀਰ ਪਏ, ਆਪਣ ਕਹਿੰਦੇ ਮੋਦੀ ਖਾਨੇ ਨੂੰ, ਨੀਰ ਕਹਿੰਦੇ ਵੇਈ ਨਦੀ ਦੇ ਜਲ ਨੂੰ। ਵੇਈ ਨਦੀ ਦੇ ਕੰਢੇ ਤੇ ਆਏ, ਆਪਣ ਤੇ ਚੱਲ ਨੀਰ ਕੇ ਤੀਰ ਪੈ ਦੰਤਨ ਧਾਵਣੇ ਆਣ ਕਰੀ। ਜਗਤ ਗੁਰੂ ਬਾਬਾ ਜੀ ਨੇ ਦਾਤਨ ਕੀਤੀ, ਗਾੜ ਦਈ ਧਰ, ਦਾਤਨ ਕਰਨ ਤੋਂ ਬਾਅਦ ਧਰਤੀ 'ਚ ਗੱਡ ਦਿੱਤੀ। ਹੋਤ ਭਇਓ ਤਰ, ਤੇ ਉਹਦਾ ਦਰਖਤ ਜਿਹੜਾ ਸੀ ਉਹ ਸੋਭਨੀਕ ਹੋਇਆ। ਹੈ ਅਬ ਲਉ ਬਰ ਸੋ ਬਦਰੀ। ਅੱਜ ਤੀ ਕਹਿੰਦੇ ਉਹ ਸੋਹਣੀ ਬੇਰ ਸਾਹਿਬ ਸੋਭਾ ਪਾਉਂਦੀ ਹੈ। ਤੇ ਇੱਕ ਗੁਰਮੁਖ ਨੇ ਇਸ ਬੇਰ ਸਾਹਿਬ ਦੇ ਸੰਬੰਧ ਵਿੱਚ ਬੜੀਆਂ ਸੋਹਣੀਆਂ ਚਾਰ ਸਤਰਾਂ ਲਿਖੀਆਂ ਵੀ ਬੇਰੀ ਕਹਿੰਦੀ ਹੈ ਮੇਰੇ ਹਾਣ ਦੀਆਂ ਬੇਰੀਆਂ ਤੇ ਹੋਰ ਵੀ ਬਹੁਤ ਸੀ, ਉਮਰਾਂ ਭੋਗ ਕਰਕੇ ਖਤਮ ਹੋ ਗਈਆਂ। ਕਈਆਂ ਨੂੰ ਲੋਕਾਂ ਨੇ ਵੱਢ ਕੇ ਤੇ ਖੇਤਾਂ ਦੇ ਦੁਆਲੇ ਵਾੜ ਕਰ ਲਈ, ਕਈਆਂ ਨੂੰ ਪਸ਼ੂ ਚਰ ਗਏ, ਬੱਕਰੀਆਂ ਚਰ ਗਈਆਂ, ਤੇ ਮੈਂ ਅੱਜ ਵੀ ਹਰੀ ਭਰੀ ਆਂ sultanpurlodhi ਦੇ ਵਿੱਚ। ਪੰਜ ਸੌ ਤੋਂ ਵੱਧ ਮੈਨੂੰ ਸਮਾਂ ਹੋ ਗਿਆ। ਇਹ ਮੈਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਛੋਹ ਪ੍ਰਾਪਤ ਹੋ ਗਈ ਤੇ ਮੇਰਾ ਪੱਤਾ ਪੱਤਾ ਉਗਾਹੀ ਭਰਦਾ ਵਾ ਵੀ ਮੈਨੂੰ ਜਗਤ ਗੁਰੂ ਬਾਬਾ ਜੀ ਨੇ ਛੋਹ ਦਿੱਤੀ ਤੇ ਅੱਜ ਮੈਂ ਹਰੀ ਭਰੀ ਆਂ। ਬੜੀਆਂ ਸੋਹਣੀਆਂ ਚਾਰ ਸਤਰਾਂ ਵਾਂ ਗੁਰਮੁਖ ਦੀਆਂ। ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦੇ ਨਿਸ਼ਾਨ ਨਹੀਂ ਦੂਰ ਨਾ ਨਜ਼ੀਕ ਹੈ। ਕੋਲੇ ਹੋ ਕੇ ਸੜ ਗਈਆਂ, ਬੁੱਢੀਆਂ ਹੋ ਮਰ ਗਈਆਂ, ਬੱਕਰੀਆਂ ਚਰ ਗਈਆਂ, ਬਚਨ ਇਹ ਠੀਕ ਹੈ। ਮੈਂ ਹਰੀ ਭਰੀ ਸਤਿਕਾਰਯੋਗ sultanpurlodhi ਵਿੱਚ ਵਰਾ ਹੋਇਆ ਮੈਨੂੰ ਪੰਜ ਸੌ ਤੋਂ ਵਧੀਕ ਹੈ। ਗੁਰੂ ਨਾਨਕ ਦੀ ਸੰਗਤ ਦਾ ਫਲ ਇਹ ਖਾਲਸਾ ਜੀ, ਦੇਵ ਦਾ ਉਗਾਹੀ ਪੱਤ ਪੱਤ ਮੇਰਾ ਠੀਕ ਹੈ। ਵੀ ਮੇਰਾ ਪੱਤਾ ਪੱਤਾ ਉਗਾਹੀ ਭਰ ਰਿਹਾ ਵੀ ਅੱਜ ਮੈਂ ਠੀਕ ਠਾਕ ਤੇ ਹਰੀ ਭਰੀ ਆਂ, ਮੈਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਛੋਹ ਪ੍ਰਾਪਤ ਹੋ ਗਈ। ਤੇ ਜਗਤ ਗੁਰੂ ਬਾਬਾ ਜੀ ਦੀ ਛੋਹ ਇੱਕ ਦਾਤਣ ਨੂੰ ਹੋ ਜਾਵੇ ਤੇ ਉਹ ਬੇਰ ਸਾਹਿਬ ਬਣ ਜਾਂਦੀ ਆ। ਤੇ ਬੇਰੀ ਕਹਿੰਦੀ ਮੇਰੇ ਨਾਂ ਤੇ ਗੁਰੂ ਕੇ ਪੰਥ ਨੇ, ਗੁਰੂ ਕੀਆਂ ਸੰਗਤਾਂ ਨੇ ਗੁਰੂ ਕੇ ਦਰਬਾਰ ਦਾ ਨਾਮ ਰੱਖਿਆ ਗੁਰਦੁਆਰਾ ਸ੍ਰੀ ਬੇਰ ਸਾਹਿਬ। ਤੇ ਦੇਸ਼ਾਂ ਵਿਦੇਸ਼ਾਂ ਚੋਂ ਸਾਰੀ ਦੁਨੀਆ ਚੋਂ ਸੰਗਤ ਆਉਂਦੀ ਆ ਵੀ ਉਸ ਸਥਾਨ ਦੇ ਦਰਸ਼ਨ ਕਰਨੇ ਆ ਜਿੱਥੇ ਜਗਤ ਗੁਰੂ ਬਾਬਾ ਜੀ ਨੇ ਦਾਤਨ ਕਰਕੇ ਗੱਡੀ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ। ਮਹਾਰਾਜ ਸਾਹਿਬ ਜੀ ਦੀ ਬੜੀ ਵੱਡੀ ਮਹਿਮਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਇਤਿਹਾਸਕ ਦਰਖਤ ਹੋਰ ਵੀ ਹਨ ਜਿਨ੍ਹਾਂ ਦੇ ਥੱਲੇ ਬਹਿ ਕੇ ਮਹਾਰਾਜ ਨੇ ਕੀਰਤਨ ਕੀਤਾ। ਕੌੜਾ ਰੀਠਾ ਅੱਜ ਵੀ ਮਿੱਠੇ ਫਲ ਦਿੰਦਾ, ਪੱਥਰ 'ਚ ਪੰਜਾ ਲੱਗਾ ਅੱਜ ਵੀ ਉਸੇ ਤਰ੍ਹਾਂ ਹੀ ਸੋਭਨੀਕ ਹੈ। ਹਜੂਰ ਸਾਹਿਬ ਤੋਂ ਅੱਗੇ ਸ੍ਰੀ ਨਾਨਕ ਝੀਰਾ ਸਾਹਿਬ, ਜਿੱਥੇ ਚਰਨਾਂ ਦੇ ਨਾਲ ਜਲ ਪ੍ਰਗਟ ਕੀਤਾ ਸੀ, ਅੱਜ ਵੀ ਮਿੱਠਾ ਜਲ ਹੈ।
ਉਹ ਸਾਰੇ ਇਲਾਕੇ 'ਚ ਖਾਰਾ ਜਲ ਬਾਕੀ। ਮਹਾਰਾਜ ਸਾਹਿਬ ਜੀ ਨੇ ਅੱਕਾਂ ਤੋਂ ਵੀ ਅੰਬ ਮਹਾਰਾਜ ਸਾਹਿਬ ਜੀ ਨੇ ਜਿਹੜੇ ਉਹ ਬਣਾ ਦਿੱਤੇ। ਇਹ ਸਤਿਗੁਰੂ ਜੀ ਦੀ ਮਹਿਮਾ ਹੈ। ਕੰਧ ਸਾਹਿਬ ਗੁਰਦੁਆਰਾ ਸਾਹਿਬ ਮਹਾਰਾਜ ਦੇ ਵਿਆਹ ਦੀ ਨਿਸ਼ਾਨੀ ਹੈ, ਕਿਉਂਕਿ ਇਹ ਸਤਿਗੁਰੂ ਜੀ ਨੇ ਇੱਥੇ ਕਲਾ ਵਰਤਾਈ, ਕਿਉਂਕਿ ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਅਨੰਤ ਕਲਾ ਦੇ ਮਾਲਕ ਗੁਰੂ ਸਾਹਿਬ ਜੀ। ਗੁਰੂ ਸਾਹਿਬ ਜੀ ਦੀਆਂ ਸ਼ਕਤੀਆਂ ਕੋਈ ਗਿਣੀਆਂ ਨਹੀਂ ਜਾ ਸਕਦੀਆਂ, ਕਿਉਂਕਿ ਧਰਤੀ ਤਾਂ ਮਹਾਰਾਜ ਦੇ ਹੁਕਮ ਦੇ ਨਾਲ ਖਲੋਤੀ, ਆਕਾਸ਼ ਵੀ ਬਿਨ ਥੰਮਾ ਗਗਨ ਰਹਾਇਆ। ਕਿਸੇ ਗੁਰਮੁਖ ਨੇ ਬੜਾ ਸੋਹਣਾ ਲਿਖਿਆ ਵੀ ਬੇਰੀ ਹੇਠ ਬੈਠੇ ਗੁਰੂ ਬੇਰੀ ਭੀ ਨਿਹਾਲ ਹੋਈ, ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋਏ ਜਾਵੰਦਾ, ਅੱਕਾਂ ਦੀਆਂ ਖੱਖੜੀਆਂ ਵੇਖ ਕੇ ਨਿਹਾਲ ਹੋਈਆਂ, ਅੰਬ ਤੇ ਅਨਾਰ ਨੂੰ ਮਰਦਾਨਾ ਤੋੜ ਖਾਵੰਦਾ, ਕਿੱਕਰਾਂ ਤੋਂ ਮਠਿਆਈਆਂ ਚੜਵਾਈਆਂ ਮੇਰੇ ਸਤਿਗੁਰਾਂ, ਖਾਰਾ ਜਲ ਚਰਨ ਛੋਹੇ ਮਿੱਠਾ ਹੋਏ ਜਾਵੰਦਾ, ਪਸ਼ੂ ਪੰਛੀ ਰਾਖਸ਼ ਵੀ ਤਾਰੇ ਮੇਰੇ ਸਤਿਗੁਰਾਂ, ਬੰਦਾ ਕਿਉਂ ਨਾ ਤਰੇ ਜਿਹੜਾ ਗੁਰੂ ਸ਼ਰਨ ਆਵੰਦਾ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਵੱਡੀ ਵਡਿਆਈ। ਤਾਂ ਹੀ ਪੰਜਵੇਂ ਪਾਤਸ਼ਾਹ ਨੇ ਆਖਿਆ ਵੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਦਾ ਸਾਂਝਾ ਕਰੇਗਾ। ਭਾਈ ਸਾਹਿਬ ਕਹਿੰਦੇ ਵੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਇੰਨੇ ਵੱਡੇ ਆ ਜਿਨ੍ਹਾਂ ਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡ ਵਸਦੇ ਆ। ਇੱਕ ਇੱਕ ਰੋਮ ਚ ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਇੱਥੇ ਜਗਤ ਗੁਰੂ ਬਾਬਾ ਜੀ ਆਪਣਾ ਚੌਂਕੜਾ ਲਾਉਂਦੇ ਰਹੇ, ਅੰਮ੍ਰਿਤ ਵੇਲਾ ਇੱਥੇ ਬਖਸ਼ਿਆ, ਦਾਤਨ ਕਰਕੇ ਗੱਡੀ ਹੈ, ਤਾਂ ਹੀ ਇਹਦੀ ਮਹਾਨ ਮਹਿਮਾ ਵਾ ਬੇਰੀ ਸਾਹਿਬ ਦੀ, ਗੁਰਦੁਆਰਾ ਸ੍ਰੀ ਬੇਰ ਸਾਹਿਬ।
ਜੀ ਗਿਆਨੀ ਜੀ, ਇਸ ਬੇਰੀ ਜਿਹੜੀ ਹੈ, ਜਿਹੜੀ ਬੇਰੀ ਹੈ, ਇਹਦੀ ਉਮਰ ਅੰਦਾਜ਼ਨ ਮਤਲਬ ਕਿੰਨੀ ਕੁ ਪੁਰਾਣੀ ਹੋ ਸਕਦੀ?
ਇਹ ਮਹਾਰਾਜ ਸਾਹਿਬ ਜੀ ਨੇ ਜੋ ਪੰਦਰਾਂ ਸੌ ਤੇ ਚੁਤਾਲੀ ਬਿਕਰਮੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਤਿਗੁਰੂ ਜੀ ਪੰਦਰਾਂ ਸੌ ਇਕਤਾਲੀ ਵਿੱਚ ਆਏ ਤੇ ਪੰਦਰਾਂ ਸੌ ਚੁਰੰਜਾ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਮੋਦੀ ਖਾਨਾ ਤਿਆਗਿਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵਾ ਵੀ ਜਿਸ ਦਿਨ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਬੇਰੀ ਦੀ ਦਾਤਨ ਕਰਕੇ ਇੱਥੇ ਗੱਡੀ ਆ ਨਾ, ਉਸੇ ਦਿਨ ਹੀ ਮਹਾਰਾਜ ਸਾਹਿਬ ਜੀ ਵੇਈਂ ਵਿੱਚ ਇਸ਼ਨਾਨ ਕਰਨ ਵਾਸਤੇ, ਦਾਤਨ ਤੋਂ ਬਾਅਦ ਇਸ਼ਨਾਨ ਕਰਦੇ ਸੀ ਮਹਾਰਾਜ, ਤੇ ਇਸ਼ਨਾਨ ਕਰਨ ਵਾਸਤੇ ਵੇਈਂ ਦੇ ਵਿੱਚ ਪ੍ਰਵੇਸ਼ ਹੋਏ ਤੇ ਫਿਰ ਤਿੰਨ ਦਿਨ ਅਲੋਪ ਰਹੇ। ਤਿੰਨਾਂ ਦਿਨਾਂ ਤੋਂ ਬਾਅਦ ਜਿਹਦੇ ਪਾਸਿਓਂ ਜਲ ਆਉਂਦਾ ਸੀ, ਸੋ ਸ੍ਰੀ ਸੰਤ ਘਾਟ ਸਾਹਿਬ ਸਥਾਨ ਅੱਜ ਕੱਲ੍ਹ ਸੋਭਨੀਕ ਹੈ, ਜਿੱਥੋਂ ਅੱਜ ਮਹਾਨ ਨਗਰ ਕੀਰਤਨ ਆਰੰਭ ਹੋਇਆ, ਉਸ ਸਥਾਨ ਤੋਂ ਪ੍ਰਗਟ ਹੋਏ ਸਨ ਮਹਾਰਾਜ ਸਾਹਿਬ ਜੀ। ਉਦੋਂ ਫਿਰ ਮਹਾਰਾਜ ਨੇ ਮੋਦੀਖਾਨਾ ਤਿਆਗ ਦਿੱਤਾ ਸੀ। ਇਹ ਮੋਦੀਖਾਨਾ ਤਿਆਗਣ ਦੀ ਘਟਨਾ ਇਤਿਹਾਸ ਵਿੱਚ ਲਿਖੀ ਆ ਪੰਦਰਾਂ ਸੌ ਚੁਰੰਜਾ ਦੇ ਵਿੱਚ। ਤੇ ਇਸ ਕਰਕੇ ਜੇ ਆਪਾਂ ਅੰਦਾਜ਼ਾ ਲਾਈਏ ਤੇ ਇਹ ਸਵਾ ਪੰਜ ਸੌ ਸਾਲ ਦੇ ਲਗਭਗ ਵਾ ਇਹ ਬੇਰੀ ਦੀ ਉਮਰ ਜੋ ਮਹਾਰਾਜ ਸਾਹਿਬ ਜੀ ਨੇ ਲਾਈ, ਸਵਾ ਕੁ ਪੰਜ ਸੌ ਸਾਲ ਦਾ ਸਮਾਂ ਬਣ ਗਿਆ। ਤਾਂ ਹੀ ਜ਼ਿਕਰ ਆਇਆ ਵੀ ਵਰਾ ਹੋਇਆ ਮੈਨੂੰ ਪੰਜ ਸੌ ਤੋਂ ਵਧੀਕ ਹੈ। ਹਾਂਜੀ, ਸਾਰੀਆਂ ਸੰਗਤਾਂ ਨੂੰ ਜਗਤ ਗੁਰੂ ਬਾਬਾ ਜੀ ਦੇ ਪੰਜ ਸੌ ਪਚਵੰਜਾ ਸਾਲਾ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਗਿਆਨੀ ਕਰਨਜੀਤ ਸਿੰਘ, ਜੋ ਕਿ ਕਥਾਵਾਚਕ ਨੇ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿਨ੍ਹਾਂ ਨੇ ਇਸ ਪਾਵਨ ਬੇਰੀ ਦਾ ਇਤਿਹਾਸ ਦੱਸਿਆ। ਕੈਮਰਾਮੈਨ ਜਗਰੂਪ ਸਿੰਘ ਦੇ ਨਾਲ ਗਗਨਦੀਪ ਸਿੰਘ।